9 ਦਿਨ ਪਹਿਲਾਂ ਘਰੋਂ ਗਈਆਂ ਸੀ ਇਹ 3 ਪਰ ਅੱਜ ਤੱਕ ਮੁੜੀਆਂ ਨਹੀਂ ਜੇ ਕੁਝ ਮੁੜਿਆ ਤਾਂ ਇਹਨਾਂ ਦੀਆਂ ਮ੍ਰਿਤਕ ਦੇਹਾਂ ਮ੍ਰਿਤਕ ਦੇਹਾਂ ਨੂੰ ਵੇਖਣ ਤੋਂ ਬਾਅਦ ਪਰਿਵਾਰ ਦੀਆਂ ਚੀਕਾਂ ਨਿਕਲ ਗਈਆਂ ਕਿਉਂਕਿ ਇੱਕੋ ਹੀ ਸਮੇਂ ਦੇ ਵਿੱਚ ਇੱਕੋ ਪਰਿਵਾਰ ਦੀਆਂ 3 ਦੀ ਮੌਤ ਹੋ ਚੁੱਕੀ ਹੈ ਦੋ ਸੱਕੀਆਂ ਪੈਣਾ ਤੇ ਇੱਕ ਕਿਸੇ ਰਿਸ਼ਤੇਦਾਰ ਦੀ ਧੀ ਦਸੀ ਜਾ ਰਹੀ ਹੈ ਦੱਸिए ਕਿ ਅੱਜ ਗੋਤਾ ਖੋਰਾ ਨੂੰ ਤਿੰਨਾਂ ਧੀਆਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਮ੍ਰਿਤਕ ਦੇਹਾਂ ਦੇਖਣ ਤੋਂ ਬਾਅਦ ਪਰਿਵਾਰ ਦੇ ਜਿਹੜਾਗਾ ਚੀਕਾਂ ਨਿਕਲ ਜਾਂਦੀਆਂ ਨੇ ਬੁਰਾ ਹਾਲ ਹੋ ਜਾਂਦਾ ਹੈ ਪਰਿਵਾਰ ਦਾ ਇਸ ਕਦਰ ਪਰਿਵਾਰ ਦਾ ਹਾਲ ਹੁੰਦਾ ਜੋ ਕੋਈ ਵੀ ਦੇਖ ਨਹੀਂ ਸਕੇਗਾ ਕਿਉਂਕਿ ਦੋ ਸਕੀਆਂ ਪੈਣਾ ਸੀ ਪਰਿਵਾਰ ਨੇ ਪਾਲ ਪੜੋਸ ਕੇ ਵੱਡਾ ਕੀਤਾ ਸੀ ਤੇ ਅੱਜ ਇਹਨਾਂ ਤਿੰਨਾਂ ਧੀਆਂ ਦੀਆਂ ਲਾਸ਼ਾਂ ਬਰਾਮਦ ਹੁੰਦੀਆਂ ਕੁੜੀਆਂ ਦੀ ਉਮਰ ਕੋਈ ਬਹੁਤੀ ਜ਼ਿਆਦਾ ਨਹੀਂ ਕਿਸੇ ਦੀ 14 15 ਤੇ ਕਿਸੇ ਦੀ 16 ਦੱਸੀ ਜਾ ਰਹੀ ਹੈ ਦੱਸ ਦिए ਕਿ ਪਟਿਆਲਾ ਦੀ ਪਾਖੜਾ ਨਹਿਰ ਦੇ ਵਿੱਚੋਂ ਤਿੰਨੋ ਕੁੜੀਆਂ ਦੀਆਂ ਲਾਸ਼ਾਂ ਬ੍ਰਾਹਮਤ ਕੂਈਆਂ ਨੇ ਬੀਤੇ ਦਿਨੀ ਇੱਕ ਪਰਿਵਾਰ ਦੀਆਂ ਜਿਹੜੀਆਂ ਨੇ ਦੋ ਨਾਬਾਲਗ ਕੁੜੀਆਂ ਤੇ ਇੱਕ ਉਹਨਾਂ ਦੇ ਰਿਸ਼ਤੇਦਾਰ ਦੀ ਕੁੜੀ ਲਾਪਤਾ ਕੋਈ ਸੀ ਇਹਨਾਂ ਦੋਵਾਂ ਪਰਿਵਾਰਾਂ ਤੇ ਉਸ ਵੇਲੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਜਦੋਂ ਤਿੰਨਾਂ ਦੀਆਂ ਲਾਸ਼ਾਂ ਪਾਖੜਾ ਨਹਿਰ ਦੇ ਵਿੱਚੋਂ ਮਿਲਦੀਆਂ ਦੱਸਦੀ ਹੈ ਕਿ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ 12 ਜੂਨ ਨੂੰ ਪਿਤਾ ਦੇ ਵੱਲੋਂ ਝੜਕਨ ਤੇ ਤਿੰਨ ਨਾਬਾਲਗ ਲੜਕੀਆਂ ਜਿਹੜੀਆਂ ਨੇ ਘਰੋਂ ਗਈਆਂ ਸੀ ਜਿਨ੍ਹਾਂ ਦੀਆਂ ਲਾਸ਼ਾਂ ਅੱਜ ਪਾਖੜਾ ਨਹਿਰ ਦੇ ਵਿੱਚੋਂ ਬਰਾਮਦ ਹੋਈਆਂ ਨੇ ਤੇ ਤਿੰਨੇ ਕੀ ਨਾਬਾਲਕ ਦਸਿਆ ਜਾ ਰਹੀਆਂ ਨੇ ਪਿਤਾ ਨੇ ਦੱਸਿਆ ਕਿ ਤਿੰਨੋਂ ਹੀ ਅਕਸਰ ਕਹਿੰਦੀਆਂ ਸੀ ਕਿ ਅਸੀਂ ਇਕੱਠੇ ਜੀਵਾਂਗੇ ਤੇ ਇਕੱਠੇ ਮਰਾਂਗੇ ਪਰ ਇਹ ਗੱਲ ਸੱਚ ਹੋ ਗਈ ਜੀ ਤਾਂ ਸੱਕੀਆਂ ਨਹੀਂ ਪਰ ਇਕੱਠੇ ਮਰ ਜ਼ਰੂਰ ਗਈਆਂ ਮੈਂ ਕੁੜੀ ਦਾ ਚਾਚਾ ਹੈਗਾ ਜੀ ਮੇਰਾ ਆ ਮੈਂ ਰਿੰਦਾ ਉਧਾ ਹੁਸ਼ਿਆਰਪੁਰ ਰਿੰਦਾ ਮੇਰਾ ਪਰਾ ਹੈਗਾ ਪਟਿਆਲ ਜਿਲ੍ਹਾ ਪੰਡਰਾ ਪਿੰਡ ਉੱਥੇ ਰਹਿੰਦਾ ਸੀ ਮੈਨੂੰ ਫਿਰ 12 ਤਰੀਕ ਨੂੰ ਤਕਾਲਾ ਨੂੰ ਸ਼ਾਮ ਨੂੰ ਪਤਾ ਲੱਗਿਆ ਕਿ ਇਹ ਕੁੜੀ ਐ ਹੈ ਨਹੀਂ ਕਰੇ ਮੈਂ ਫੋਨ ਕੀਤਾ ਫਿਰ ਉਹਨੇ ਕੰਪਲੀਟ ਪਤਾ ਨਹੀਂ ਤੇ ਰੰਡ ਦਿਖਾਈ ਆ 12 ਨੂੰ ਲਿਖਾ ਸੀ ਘੜ ਤੋਂ ਘੜ 12 ਤਰੀਕ 12 ਵਜੇ ਤੇ 12 ਤਰੀਕ ਨੂੰ ਉੱਥੇ ਸ਼ਫੀਲ ਪੀਣ ਚਲੇ ਗਿਆ ਸੀ ਮੰਡੀ 'ਚ ਮੰਡੀ 'ਚ ਪਰੇ ਤੇ ਫਿਰ ਪਤਾ ਨਹੀਂ ਲੱਗਿਆ ਨਹਿਰ ਦੇ ਕਿੱਦਾਂ ਗਏ ਕਿੱਦਾਂ ਨਹੀਂ ਗਏ ਫਿਰ ਕੋਈ ਟਕੜਾ ਨਹੀਂ ਸੀ ਦੋ ਮੇਰੀਆਂ ਦੋ ਚਾਚੀ ਜੀਆਂ ਸੀ ਇੱਕ ਮੇਰੇ ਮਾਮੇ ਦੀ ਕੁੜੀ ਸੀਗੀ ਫਿਰ ਅੱਜ ਪਤਾ ਲੱਗਿਆ ਸਾਨੂੰ 21 ਤਰੀਕ ਨੂੰ ਡੱਡਪੋਦੀਆਂ ਆਇਆ ਫਿਰ ਦੱਸਿਆ ਉਹਨੇ ਕਹਿੰਦੇ ਥੋੜੀਆਂ ਪਿਛਾਣਾਂ ਸਾਨੂੰ ਫਿਰ ਤੇ ਸੈਨਾ ਅਨੁਸ਼ਟਾਨੀਆਂ ਮਿਲਿਆ ਫਿਰ ਅਸੀਂ ਗਏ ਫਿਰ ਸਾਨੂੰ ਪਿਛਾਣ ਵੀ ਅੱਜ ਮਿਲੀਆਂ ਵਾਹ ਇਹ ਕਦੋਂ ਗਈ ਅਸੀਂ ਕਰੋ ਕਿ ਨਿਕਲੀ 12 ਤਰੀਕ ਨੂੰ ਨਿਕਲੀ ਅੱਜ 21 ਤਰੀਕ ਨੂੰ ਮਿਲੀਆਂ ਸਾਨੂੰ ਕਰੋ ਕੀ ਕਰਕੇ ਨਿਕਲੀਆਂ ਸੀ ਉਹ ਕਹਿੰਦੀ ਅਸੀਂ ਛਪੀ ਲ ਚੱਲਦੀ ਮੰਡੀ ਤੋਂ ਨੇੜੇ ਹੀ ਕਹਿੰਦੇ ਥੋੜੀ ਦੂਰ ਕਹਿੰਦੇ ਉੱਥੇ ਮੈਂ ਅਸੀਂ ਪੀ ਕੇ ਫਿਰ ਆ ਜਾਣੀ ਆ ਫਿਰ ਮੁੜ ਕੇ ਆયા ਨਹੀਂ ਪਤਾ ਨਹੀਂ ਨਹਿਰ ਦੇ ਕੋਲ 2 ਕਿਲੋਮੀਟਰ ਨਹਿਰ ਹੈਗੀ ਸਾਡੇ ਉੱਤੇ ਲਾਗੇ ਤੇ ਫਿਰ ਪਤਾ ਹੀ ਨਹੀਂ ਲੱਗਿਆ ਉਥੇ ਕਿੱਦਾਂ ਪਹੁੰਚਿਆ ਕਿੱਦਾਂ ਗਈਆਂ ਸਾਨੂੰ ਇਦਾਂ ਪਤਾ ਹੀ ਨਹੀਂ ਲੱਗਿਆ ਬਿਲਕੁਲ ਇਹਨੂੰ ਇਹ ਵੀ ਕੰਪਲੀਟ ਕੀਤੀ ਹੈ ਕਿ ਕਿਸੇ ਮੁੰਡੇ ਨਾਲ ਗਈਆਂ ਨੇ ਨਹੀਂ ਨਹੀਂ ਇਹ ਨਹੀਂ ਕੀਤੀ ਸੀ ਬੱਸ ਇਦਾਂ ਹੀ ਪਤਾ ਲੱਗਿਆ ਵੇ ਕਿੱਦਾਂ ਰਛਾਂਬਿਨ ਚਲਦੀ ਇਦਾਂ ਸਾਰੇ ਤੇ ਇਦਾਂ ਹੀ ਚਾਂਬਿਨ ਚਲਦੀ ਸੀ ਕੋਈ ਨੀ ਸੀ ਕੋਈ ਨੀ ਸ਼ਨਾ ਦੇ ਕੋਲ ਕੋਈ ਨੀ ਦਿਖਿਆ ਸਾਨੂੰ ਕੀ ਨਾਮ ਸੀ ਕੁੜੀਆਂ ਦਾ ਇੱਕ ਦਾ ਫਰੀਆ ਇੱਕ ਦਾ ਮੁਸਕਾਨ ਇੱਕ ਦਾ ਬਿੱਲੀ ਕੰਮ ਕੀ ਕਰਦੇ ਜਿਹੜੇ ਨੇ ਫਾਦਰ ਕੁੜੀ ਦਾ ਟੋਲ ਕੀ ਆਜ ਦਾ ਵਿਆਹ ਸ਼ਾਦੀਆਂ ਦੇ ਟੋਲ ਕੀ ਗੁਜ਼ਾਰਾ ਕਰਦੇ ਸੀ ਤਾਂ ਵਿਆਹ ਸ਼ਾਦੀ ਆਜਾ ਜਾ ਕੇ ਇਹੀ ਕੰਮ ਕਰਦੇ ਸੀ ਇੱਕ ਹੈਗੀ 14 ਇੱਕ ਹੈਗੀ 15 ਦੇ ਕੋਲ ਉੱਪਰ ਚੱਲ ਗਈ ਸੀ ਇੱਕ ਹੈਗੀ 17 ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ ਵੈਸੇ ਜਿਵੇਂ ਭੰਦਰ ਦੇ ਸੀ ਮੈਂ ਸੀ ਪਹਿਲਾਂ ਸਾਡਾ ਸਗਾ ਜ਼ਿਲ੍ਹਾ ਅਲੋੜ ਰਾਜਸਥਾਨ ਹੈਗਾ ਹੁਣ ਇੱਥੇ ਪੱਕੇ ਰਹਿੰਦੇ ਆ ਸਾਡਾ ਆਧਾਰ ਕਾਰਡ ਸਭ ਕੁਝ ਬਣਿਆ ਹੋ ਗਿਆ 15 ਸਾਲਾਂ ਤੋਂ ਰਹਿ ਰਹੇ ਹਾਂ ਹੋ ਗਿਆ 15 ਸਾਲ ਤੋਂ ਉੱਪਰ ਹੀ ਹੋ ਗਿਆ ਸਾਨੂੰ ਆਇਸ਼ੇ ਪਿੰਡ ਦੇ ਵਿੱਚ ਜਦੋਂ ਕੁੜੀਆਂ ਲਾਪਤੋਂ ਜੀ ਉਸ ਤੋਂ ਬਾਅਦ ਵੀ ਕੁਝ ਕੰਪਲੀਟ ਕਰਾਈ ਕਰਵਾਈ ਸੀ ਜੀ ਕਰਵਾਇਆ ਕੇ ਗਏ ਸਾਡੇ ਘਰੇ ਉਹਦੇ ਵਿੱਚ 13-13 ਨੂੰ ਆ ਕੇ ਗਏ ਫਿਰ ਹੁਣ ਉਹ ਤੇਰ-ਤੇਰ ਛਾਣ ਵੀ ਨਹੀਂ ਕੀਤੀ ਫਿਰ ਉਹਦਾ ਟੋਲ ਦੇ ਰਹੀ ਹੈ ਫਿਰ ਕਾਲ ਪਰਸੋ ਵੀ ਆਈ ਸੀ ਉਹਨੇ ਫੇਰ ਇੱਥੇ ਪੱਠੇ ਦੇ ਛਾਣਬੀਣ ਕੀਤੀ ਆ ਉਹਨੇ ਪੁਲਿਸ ਦੋ ਵਾਰ ਆਈ ਸੀ ਸਾਡੇ ਸਾਡੇ ਪਾਸੇ ਜਾਂਚ ਕੀਤੀ ਉਹਨੇ ਕੀਤੀ ਸੀ ਇੱਥੇ ਪੱਠੇ ਦੇ ਅੱਛਾ ਜਾਂਚ ਕੀਤੀ ਔਰ ਪਾਸੇ ਜਿੱਦਦਾ ਦਾ ਉਹਨਾਂ ਨੇ ਕਿੱਤਾ ਉਹਨਾਂ ਨੇ ਜਾਂਚ ਕੀਤੀ ਆ ਫਿਰ ਬਾਕੀ ਉਹਦਾ ਫਿਰ ਅੱਜ ਉਹਨਾਂ ਦਾ ਡੱਡ ਬੋਦੀਆਂ ਮਿਲਿਆ ਸਾਨੂੰ ਇੱਕ 2 ਮਿਲੀਆ ਸਵਾਨੇ ਦੇ ਕੋਲ 1 ਮਿਲੀਆ ਕਨੋੜੀ ਕੋਲ ਜਿਹੜੀਆਂ ਕਿ 2 ਮਿਲੀਆ ਪਤੀਜੀਆਂ ਉਹਦਾ ਇੱਕ ਹੈਗਾ ਪਾਗਲ ਉਹਨਾਂ ਦਾ ਵੱਡਾ ਭਰਾ ਪਾਗਲ ਹੈਗਾ ਇੱਕ ਦੋ ਹੈਗੇ ਦੇ ਪਰਾ ਛੋਟੇ ਹੈਗੇ ਉਹ ਬਦੀਆਂ ਹੈਗੇ ਕੜੀ ਮੇਰੀ ਮਾਮੇ ਦੀ ਕੁੜੀ ਆ ਉਹਦੇ ਦੋ ਪਹਿਣਾ ਹੋਰੇਗੀ ਆ ਤੇ ਤਿੰਨ ਪਰ ਆਹੇਗੀ ਕੀ ਮੰਗ ਕਰ ਦੋ 50 ਛੁ ਆ ਸਿੱਧ ਨਹੀਂ ਕਰਦੇ ਮਹਾਰਾਜ ਜੀ ਦਾਦਾ ਸਾਡਾ ਮਦਦ ਕਰ ਦੋ ਕਿੱਦਾਂ ਗਈਆ ਕਿੱਦਾਂ ਨਹੀਂ ਗਿਆ ਵਸਿੱਧ ਦਾਦਾ ਲੱਗਦਾ ਕੋਈ ਸ਼ੱਕ ਆ ਕਿਸੇ ਤੇ ਸ਼ੱਕ ਸਾਨੂੰ ਲੱਭਿਆ ਨਹੀਂ ਸ਼ੱਕ ਕੀ ਕਰੀਏ ਸੀ ਪਰ ਉੱਥੇ ਪਤਾ ਹੀ ਨਹੀਂ ਲੱਗਿਆ ਕਿੱਦਾਂ ਗਈਆ ਕਿੱਦਾਂ ਨਹੀਂ ਗਿਆ ਨਹਿਰ ਦੇ ਕੋਲ 2 ਕਿਲੋਮੀਟਰ ਨਹਿਰ ਹੈ ਸਾਡੇ ਤੋਂ ਵੱਡੀ ਪਾਖੜਾ ਕੋਈ ਨਹੀਂ ਸਾਡਾ ਕੋਈ ਲੜਾਈ ਝਗੜਾ ਕੋਈ ਨਹੀਂ ਸੀ ਸਾਡਾ ਕਿੰਨੇ ਜਲੇ ਰਹੇ ਤੁਹਾਡੇ ਪਰਿਵਾਰ ਦੇ ਉੱਥੇ ਮਤਲਬ ਪਲੇਸ 15 ਪਿੰਡ ਦੇ ਵਿੱਚ ਜੀ ਤੁਸੀਂ ਰਹਿੰਦੇ ਆ ਮੈਂ ਤਾਂ ਉਥੇ ਮੈਂ ਹੁਸ਼ਿਆਰਪੁਰ ਰਿੰਦਾ ਮੈਂ ਇਨਾਂ ਦਾ ਹੀ ਪਰਾਂ ਹਾਂ ਮੈਂ ਹੁਸ਼ਿਆਰਪੁਰ ਦੇ ਵਿੱਚ ਤੱਕ ਉਹ ਸ਼ਾਮ ਨੂੰ ਪਤਾ ਲੱਗਿਆ 12 ਜੀ ਇਦਾਂ ਗੱਲ ਹੋ ਗਈ ਫਿਰ ਮੈਂ ਕੋਣ ਕੋਣ ਰਿੰਦਾ ਕਿੱਥੇ ਇੱਕ ਦੋ ਮੇਰੇ ਪਰਾਂ ਹੋਰ ਰਹਿੰਦੇ ਦੋ ਇੱਕ ਰਹਿੰਦੇ ਬਾਕੀ ਜਿਹੜੇ ਹੈਗੇ ਮੇਰਾ ਮਾਮਾ ਰਹਿੰਦਾ ਸੀ ਆ ਹੀ ਸੀ ਇਹ ਭੰਨ ਦਾ ਪਿੰਡ ਪੈਂਦਾ ਜੀ ਜ਼ਿਲ੍ਹੇ ਪਟਿਆਲੇ ਦੇ ਵਿੱਚ ਪਸਿਆਣਾ ਰੋਡ ਤੇ ਪੈਂਦਾ ਚੌਂਕੀ ਡਕਾਲਾ ਪੈਂਦੀ ਪੰਦਰੇ ਨੂੰ ਤੇ ਥਾਣਾ ਜਿਹੜਾ ਉਹ ਪਸਿਆਣਾ ਪੈਂਦਾਗਾ ਤੇ ਲਗਭਗ 12 ਤਰੀਕ ਦੀ ਗੱਲ ਹੈ 12 ਤਰੀਕ ਨੂੰ 12 ਵਜੇ ਉਥੇ ਭਾਨੇ ਦੇ ਵਿੱਚ ਛਬੀ ਲੱਗੀ ਸੀਗੀ ਛਬੀਲ ਜਿਹੜੇ ਉਹ ਬੱਚੇ ਪੀਣ ਗਏ ਸੀਗੇ ਉਹਨਾਂ ਨੇ ਜਿਹੜੀ ਛਬੀਲ ਪੀਤੀ ਪੀਣ ਤੋਂ ਬਾਅਦ ਉੱਥੋਂ ਬੱਚੇ ਅਚਾਨਕ ਗਾਇਬ ਹੋ ਗਏ ਸੀਗੇ ਜਿੱਦੀ ਕੰਪਲੀਟ ਇਹਨਾਂ ਨੇ 13 ਤਰੀਕ ਨੂੰ ਡਕਾਲਾ ਚੌਂਕੀ ਦੇ ਵਿੱਚ 13 ਤਰੀਕ ਨੂੰ ਕੰਪਲੀਟ ਰੱਖਾਈ ਸੀ ਸੋ ਸਾਨੂੰ ਵੀ ਇਨਫੋਰਮੇਸ਼ਨ ਦਿੱਤੀ ਕਿਸੀ ਪਰ ਜਿਹੜਾ ਪਰਿਵਾਰ ਸੀਗਾ ਪਰਿਵਾਰ ਨੇ ਵੱਖ-ਵੱਖ ਰਾਜਾਂ ਤੇ ਜਾ ਕੇ ਵੱਖ-ਵੱਖ ਝੀਲਾਂ ਦੇ ਵਿੱਚ ਜਾ ਕੇ ਉਹ ਬੱਚਿਆਂ ਨੂੰ ਲੱਭ ਰਹੇ ਸੀਗੇ ਪਰ ਇਹਨਾਂ ਨੂੰ ਕੋਈ ਸਫਲਤਾ ਨਹੀਂ ਮਿਲੀ ਪਰ ਗੋਤਾਖੋਰਾਂ ਨੂੰ ਜਦੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਤਾ ਅੱਜ ਜਿਹੜੇ 2 ਡੈੱਡ ਬੋਡੀ ਆ ਸਾਨੂੰ ਸਮਾਨੇ ਤੋਂ ਮਿਲੀਆਂ ਇੱਕ ਡੈੱਡ ਬੋਡੀ ਸਾਨੂੰ ਖਨੌਰੀ ਤੋਂ ਮਿਲੀ ਆ ਤੇ ਜਿਹੜੀ ਲੜਕੀ ਦੋ ਲੜਕੀਆਂ ਨੇ ਉਹਨਾਂ ਦੇ ਆਪਸ ਵਿੱਚ ਚੁੰਨੀ ਨਾਲ ਜਿਹੜਾ ਇੱਕ ਦੂਜੇ ਦੇ ਹੱਥ ਜਿਹੜੇ ਉਹ ਬੰਦੇ ਸੀਗੇ ਤੇ ਜਿਹੜੀ ਦੂਜੀ ਲੜਕੀ ਸੀ ਉਹਦੇ ਸਿਰਫ ਸਲਵਾਰ ਸੀਗੀ ਬਾਕੀ ਕੱਪੜੇ ਉੱਤਰ ਗਏ ਸੀ ਸਾਰਿਆਂ ਦੇ ਤੇ ਪਰਿਵਾਰ ਨੂੰ ਜਦੋਂ ਬੁਲਾਇਆ ਕਿਉਂਕਿ ਇਹਨਾਂ ਦੇ ਹੱਥਾਂ 'ਚ ਖੰਭਣੀ ਵੀ ਬੰਨੀ ਸੀ ਇਹ ਹੋ ਸਕਦਾ ਵੀ ਉੱਥੇ ਜਾ ਕੇ ਰਨ ਵਗੈਰਾ ਸੀ ਕਿਤੇ ਮੱਥਾ ਟੇਕਿਆ ਸੀ ਇਕੱਠੇ ਇਹਨਾਂ ਨੇ ਪਰ ਇਹ ਬੱਚੇ ਜਿਹੜੇ ਸੀ ਪਰਿਵਾਰ ਦਾ ਕਹਿਣਾ ਸੀਗਾ ਵੀ ਬੱਚੇ ਇਕੱਠੇ ਰਹਿੰਦੇ ਸੀ ਘੁਲਮਿਲ ਕਰਦੇ ਸੀਗੇ ਤੇ ਪਰਿਵਾਰ ਨੇ ਥੋੜਾ ਬਹੁਤ ਤਾਂ ਕੋਈ ਗੱਲ ਪਿੱਛੇ ਥੋੜਾ ਝਿੜਕ ਦਿੱਤਾ ਸੀਗਾ ਝਿੜਕਣ ਕਾਰਨ ਜਾਂ ਕੋਈ ਹੋਰ ਗੱਲ ਹੈ ਵੀ ਇਹ ਬੱਚੇ ਕਿਸ ਤਰ੍ਹਾਂ ਭਾਕੜਾ ਤੇ ਪਹੁੰਚੇ ਕੀ ਗੱਲ ਹੈ ਔਰ ਕਿਸ ਤਰ੍ਹਾਂ ਇਹਨਾਂ ਨੇ ਜੰਪ ਕਰਿਆ ਜਾਂ ਇਹਨਾਂ ਨੂੰ ਜੰਪ ਦਿੱਤਾ ਗਿਆ ਇਹ ਦੇਖੋ ਪੁਲਿਸ ਦਾ ਜਾਂਚ ਹੈ ਪੁਲਿਸ ਦੇ ਵੱਸੋਂ ਜਲ ਜਾਣਕਾਰੀ ਕਰ ਰਹੀ ਹੈ ਕੱਪੜੇ ਆਪਣੇ ਨਹੀਂ ਸੀ ਜੀ ਰੰਗ ਦੇ। ਆ ਕੱਪੜੇ ਦਾ ਮੈਂ ਕਹਿ ਦਿੰਨਾ ਕੱਪੜੇ ਅਸ ਮਤਲਬ ਹਮੇਸ਼ਾ ਕੋਈ ਵੀ ਡੈਡ ਬੋਰਡ ਮਿਲਦੀ ਹੈ ਕਿਉਂਕਿ ਝਾਲਾਂ ਬਹੁਤ ਪੈਂਦੀਆਂ ਨੇ ਕੱਪੜੇ ਜਿਹੜੇ ਲੇਡੀਜ਼ ਤੇ ਹੁੰਦੇ ਨੇ ਉਹ ਉਤਰ ਜਾਂਦੇ ਨੇ ਝਾਲ ਜਿਹੜੀ ਹੈ ਬਹੁਤ ਤਗੜੀ ਤਗੜੀ ਪੈਂਦੀ ਉਤਾਰ ਦਿੰਦੀ ਹੈ ਝਾਲ ਕੱਪੜੇ ਪਰ ਜਿਹੜੇ ਬੰਦੇ ਹੁੰਦੇ ਨੇ ਕਈ ਵਾਰੀ ਕੋਈ ਪੈਂਟ ਬੈਲਟ ਲੱਗੇ ਉਹ ਰਹਿ ਜਾਂਦੀ ਹੈ ਕੱਪੜੇ ਤਕਰੀਬਨ ਸਾਰੇ ਫਟ ਗਏ ਸੀ ਕੱਪੜੇ ਕਿਸੇ ਦੇ ਤਨ ਤੇ ਨਹੀਂ ਸੀ ਸਿਰਫ ਇੱਕ ਲੜਕੀ ਦੇ ਤੇ ਇੱਕ ਉਹ ਜਿਹੜੇ ਨਹਿਫਾ ਹੁੰਦਾ ਛੋਟਾ ਜਿਹਾ ਥੱਲੇ ਕਮਰ ਦੇ ਨਾਲ ਉਹ ਦੋਨੋਂ ਲੇੜ ਲੜਕੀਆਂ ਦੇ ਸੀਗਾ ਤੇ ਜਿਹੜੀ ਦੂਜੀ ਲੜਕੀ ਸੀ ਸਭ ਤੋਂ ਵੱਡੀ ਉਹਦੇ ਪੂਰੀ ਸਲਵਾਰ ਸੀ ਕੁਝ ਟੁਕੜਾਂ ਦੇ ਨਿਸ਼ਾਨ ਵੀ ਕਹਿੰਦੇ ਆ ਬੋੜੀਆਂ ਦੇ ਉੱਤੇ ਪਏ ਕੁਝ ਇਸ ਤਰ੍ਹਾਂ ਦੇ ਨਿਸ਼ਾਨ ਵੀ ਦੇਖਣ ਨੂੰ ਮਿਲੇ ਨੇ ਨਹੀਂ ਚੋਟਾਂ ਦੇ ਨਿਸ਼ਾਨ ਤਾਂ ਦੇਖੋ ਜੀ ਵੈਸੇ ਤਾਂ ਮੈਡੀਕਲ ਜ਼ਿਆਦਾ ਅਜੇ ਤਾਂ ਪੋਸਟਮਾਨੋਂ ਕੋਈ ਜ਼ਿਆਦਾ ਜਾਣਕਾਰੀ ਮਿਲ ਜੇਗੀ ਪਰ ਜਿਹੜੀ ਚੋਟਾਂ ਦੇ ਨਿਸ਼ਾਨ ਕਹਿੰਦੇ ਆ ਉਹ ਨਾ ਬੁਰਜੀਆਂ ਪਿੱਲਰ ਥੱਲੇ ਪੱਥਰ ਨੇ ਉਹਨਾਂ ਦੇ ਵੀ ਸਾਠ ਹੋ ਸਕਦੀ ਹੈ ਬਾਕੀ ਪੋਸਟਮਾਨੋਂ ਜ਼ਿਆਦਾ ਕਲੀਅਰ ਹੋ ਜਾਏਗਾ ਲੱਗਦਾ ਜਿਵੇਂ ਬੋੜੀਆਂ ਤੁਸੀਂ ਦੇਖੀ ਹੈ ਜਿਵੇਂ ਤਕਰੀਬਨ 7-8 ਦਿਨ ਹੋ ਚੁੱਕੇ ਨੇ ਹੁਣ ਲੱਗਦਾ ਵੀ ਇੰਨੀ ਪਰ ਪਹਿਲਾਂ ਗਿਰੀਆਂ ਹੋਣੀਆਂ ਅਨੇ ਬੋਡੀਆਂ ਮਤਲਬ 6-7 ਦਿਨ ਦੀ ਹੀ ਹੋ ਸਕਦੀਆਂ ਨੇ ਬੋਡੀਆਂ ਕਿਉਂਕਿ ਜਿਹੜੇ ਬਾਲ ਨੇ ਨਾ ਤੁਸੀਂ ਦੇਖਿਆ ਉਹਨਾਂ ਦੇ ਕਈਆਂ ਦੇ ਗੰਜਪਣਾ ਹੋ ਗਿਆ ਵੀ ਬਾਲ ਉੱਤਰ ਗਏ ਨੇ ਤਾਂ ਬਾਲ ਕਵਾੜ ਦੇ ਵਿੱਚ ਫਸ ਜਾਂਦੇ ਨੇ ਉਹ ਕਵਾੜ ਕਰਕੇ ਬਾਲ ਜਦ ਤੱਕ ਫਸੇ ਨੇ ਜਦੋਂ ਬਾਲ ਟੁੱਟਦੇ ਨੇ ਉਦੋਂ ਬੋਡੀ ਉੱਪਰ ਆਉਂਦੀ ਹੈ ਬੱਚੇ ਦੀ ਉਮਰ ਕਿੰਨੀ ਹੋ ਸਕਦੀ ਹੈ ਬੱਚੇ ਦੀ ਇੱਕ 14 ਸਾਲ ਦੀ ਹੈ ਇੱਕ 15 ਸਾਲ ਦੀ ਇੱਕ 16 ਸਾਲ ਜੀ ਨੂੰ 17ਵਾਂ ਸਾਲ ਲੱਗਿਆ